ਸਾਡੇ ਇੰਟਕ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਜੀ ਵੱਲੋਂ ਔਰ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇੰਟਕ ਦੇ ਬਾਬਾ ਜੀ, ਉਹਨਾਂ ਵੱਲੋਂ ਅੱਜ ਮਜ਼ਦੂਰ ਦਿਵਸ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ, ਉੱਥੇ ਵਿਚਾਰ ਗੋਸ਼ਟੀ ਹੋਈ ਹੈ। ਸਵੇਰ ਦਾ 4 ਘੰਟੇ ਦਾ ਪ੍ਰੋਗਰਾਮ ਇਹਨਾਂ ਦਾ ਚੱਲ ਰਿਹਾ ਸੀ, ਜਿੱਥੇ ਦੇਸ਼ ਔਰ ਵਿਦੇਸ਼ਾਂ ਦੀਆਂ ਨੀਤੀਆਂ ਜਿਹੜੀਆਂ ਮਜ਼ਦੂਰਾਂ ਦੇ ਨਾਲ ਚੱਲ ਰਹੀਆਂ ਨੇ ਜਾਂ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਹਦੇ ਤੇ ਚਰਚਾ ਕੀਤੀ ਹੈ ਇਹਨਾਂ ਨੇ। ਸੋ ਅੱਜ ਜਿੱਥੇ ਆਪਾਂ ਮਜ਼ਦੂਰ ਦਿਵਸ ਤੇ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਦੀ ਨਾਲ ਸਰਕਾਰਾਂ ਦੀ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਤੇ ਚਰਚਾ ਵੀ ਹੁੰਦੀ ਹੈ। ਸੋ ਸਾਡਾ ਇਹ ਵਿੰਗ ਹੈ ਕਾਂਗਰਸ ਪਾਰਟੀ ਦਾ ਬਹੁਤ ਵੱਡਾ, ਜਿਹੜਾ ਹਮੇਸ਼ਾ ਹੀ ਇਹਨਾਂ ਦੇ ਹੱਕਾਂ ਦੀ ਗੱਲ ਕਰਦਾ ਹੈ ਔਰ ਇਹਨਾਂ ਦੀ ਸੇਧ ਲੈ ਕੇ ਜਿਹੜੀ ਕਾਂਗਰਸ ਪਾਰਟੀ ਹੈ ਆਪਣਾ ਚੋਣ ਮੈਨੀਫੈਸਟੋ, ਚਾਹੇ ਕਿ ਸਟੇਟ ਦਾ ਹੋਵੇ ਜਾਂ ਸਾਡਾ ਰਾਸ਼ਟਰੀ ਹੋਵੇ ਚੋਣ ਮੈਨੀਫੈਸਟੋ, ਉਹਦੇ ਤੇ ਕੰਮ ਕਰਦੀ। ਸੋ ਇਸ ਐਤਕੀ ਵੀ ਇਹਨਾਂ ਤੋਂ ਸਲਾਹ ਲੈ ਕੇ ਜਿਹੜਾ ਠੇਕੇਦਾਰੀ ਪ੍ਰਥਾ ਹੈ ਉਹਨੂੰ ਖਤਮ ਕਰਨ ਦਾ ਚੋਣ ਮੈਨੀਫੈਸਟੋ ਦੇ ਵਿੱਚ ਪਾਰਟੀ ਵੱਲੋਂ ਨਿਰਣਾ ਲਿਆ ਗਿਆ ਕਿ ਸਰਕਾਰ ਬਣਦਿਆਂ ਹੀ ਇਹ ਚੀਜ਼ ਜਿਹੜੀ ਹੈ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੀਤੀ ਜਾਏਗੀ। ਸੋ ਅੱਜ ਉਸ ਪ੍ਰੋਗਰਾਮ ਤੇ ਅਸੀਂ ਸਾਰੇ ਹਾਜ਼ਰ ਹੋਏ ਹਾਂ। ਮੇਰੇ ਨਾਲ ਸਾਡੇ ਪਹਿਲਾਂ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ, ਡਾਕਟਰ ਰਾਜਕੁਮਾਰ ਵੇਰਕਾ ਜੀ ਜਿਹੜੇ ਸਾਬਕਾ ਵਜ਼ੀਰ ਨੇ ਔਰ ਸੁਨੀਲ ਦੱਤੀ ਜੀ ਜਿਹੜੇ ਸਾਬਕਾ MLA ਨੇ, ਸਾਰੇ ਅਸੀਂ ਅੱਜ ਔਰ ਸੀਨੀਅਰ ਲੀਡਰਸ਼ਿਪ ਸਾਡੀ ਇੱਥੇ ਹਾਜ਼ਰ ਹੋਈ ਹੈ। ਮਜ਼ਦੂਰ ਦਾ ਦੇਖੋ ਨਿੱਤ ਮਰਾ ਜ਼ਿੰਦਗੀ ਦੇ ਵਿੱਚ ਅਸੀਂ ਮਜ਼ਦੂਰੀ ਹੀ ਕਰਦੇ ਹਾਂ। ਸਾਡਾ ਮੈਕਸੀਮਮ ਯੋਗਦਾਨ ਇਹਨਾਂ ਦੇ ਵਿੱਚ ਹੈ, ਚਾਹੇ ਫੈਕਟਰੀ ਦੇ ਵਿੱਚ ਹੋਵੇ ਚਾਹੇ ਖੇਤਾਂ ਦੇ ਵਿੱਚ ਹੋਵੇ। ਸੋ ਬਹੁਤ ਵੱਡਾ ਯੋਗਦਾਨ ਹੈ। ਮੈਂ ਕਹਿੰਦਾ ਕਿ ਜੇ ਅਸੀਂ ਸ਼ੁਰੂਆਤ ਵੀ ਕਰਦੇ ਕਿਸੇ ਚੀਜ਼ ਦੀ, ਉਹ ਮਜ਼ਦੂਰ ਤੋਂ ਹੀ ਹੁੰਦੀ ਹੈ ਔਰ ਕਿਰਤ ਤੋਂ ਹੁੰਦੀ ਹੈ, ਔਰ ਕਿਰਤ ਦੇ ਯੋਗਦਾਨ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾਂਦਾ, ਨਾ ਕਿਰਤੀਆਂ ਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ। ਬਿਲਕੁਲ ਜਿੱਥੇ ਜਿੱਥੇ ਵੀ ਮੁਸ਼ਕਲਾਤ ਨੇ ਉਹਨਾਂ ਨੂੰ ਹੱਲ ਕਰਨ ਦੇ ਅਸੀਂ ਪੰਚਾਇਤ ਲੈਵਲ ਤੇ, ਕੌਂਸਲਰ ਲੈਵਲ ਤੇ, MLA level ਤੇ ਮੀਟਿੰਗਾਂ ਪਹਿਲਾਂ ਵੀ ਹੋਈਆਂ ਨੇ, ਕਰਦੇ ਵੀ ਰਹਿੰਦੇ ਹਾਂ ਔਰ ਕਾਫੀ ਹੱਦ ਤੱਕ ਜਿਹੜਾ ਵਿਕਾਸ ਹੈ ਇਹਨਾਂ ਨੂੰ ਧਿਆਨ 'ਚ ਰੱਖ ਕੇ ਕੀਤਾ ਜਾਂਦਾ। ਹੁਣ ਤੁਸੀਂ ਅੰਮ੍ਰਿਤਸਰ ਦੇ ਵਿੱਚ ਜਿੰਨੇ ਸੀਵਰੇਜ ਨੂੰ ਕੰਪਲੀਟ ਕਰਾਇਆ ਤਾਂ ਜ਼ਿਆਦਾਤਰ ਉਹ ਆਬਾਦੀਆਂ ਨੇ ਜਿਨ੍ਹਾਂ ਦੇ ਵਿੱਚ ਸੀਵਰੇਜ ਨਹੀਂ ਸੀ ਹੈਗਾ, ਉਹਨਾਂ ਨੂੰ ਨਾਲ ਜੋੜ ਕੇ ਕੰਪਲੀਟ ਕੀਤਾ ਗਿਆ। ਸੜਕਾਂ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦਾ ਧਿਆਨ ਰੱਖ ਕੇ ਕੀਤਾ ਗਿਆ। ਜਿਹੜੀਆਂ ਪਾਲਿਸੀਜ਼ ਨੇ ਉਹ ਵੀ ਉਹਨਾਂ ਦਾ ਧਿਆਨ 'ਚ ਰੱਖ ਕੇ ਜਿਵੇਂ ਕੀਤੀਆਂ ਗਈਆਂ ਨੇ। ਜਿੰਨੀਆਂ ਮਨਰੇਗਾ ਆ ਡਾਕਟਰ ਮਨਮੋਹਨ ਸਿੰਘ ਜੀ ਦੁਆਰਾ, ਇਹ ਵੀ ਉਹਨਾਂ ਵਰਗਾਂ ਨੂੰ ਧਿਆਨ 'ਚ ਰੱਖ ਕੇ ਬਣਾਈ ਗਈ ਆ। ਮਿਨੀਮਮ ਵੇਜਸ ਜਿਹੜੇ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ ਆਏ ਨੇ, ਇਹ ਵੀ ਉਹਨਾਂ ਨੂੰ ਧਿਆਨ 'ਚ ਰੱਖ ਕੇ ਕੀਤੇ ਗਏ ਨੇ। ਸੋ ਸਟੇਟ ਤੋਂ ਲੈ ਕੇ ਡਿਸਟ੍ਰਿਕਟ ਤੋਂ ਲੈ ਕੇ ਅਸੀਂ ਨੈਸ਼ਨਲ ਲੈਵਲ ਤੱਕ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ।
ਅੱਜ ਦਲਵੀਰ ਗੋਲਡੀ ਜੀ ਪਾਰਟੀ ਛੱਡ ਗਏ ਜੇ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਜੀ ਮੈਂ ਤੇ ਬਹੁਤ ਦੁਖੀ ਹੋਇਆ ਕਾਂਗਰਸ ਪਾਰਟੀ ਤੋਂ।
ਦੇਖੋ, ਕਈ ਵਾਰ ਮਨਸ਼ਾ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ। ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਦਲਵੀਰ ਗੋਲਡੀ ਜੀ ਨੇ ਜਿਹੜੀ ਟਿਕਟ ਅਪਲਾਈ ਕੀਤੀ ਸੀ, ਕੋਈ ਸ਼ੱਕ ਨਹੀਂ ਉਹ ਵੀ ਇੱਕ ਉਹਨਾਂ ਦਾ ਇੱਕ ਪ੍ਰਕਿਰਿਆ ਹੁੰਦੀ ਕਾਂਗਰਸ ਪਾਰਟੀ ਦੀ, ਔਰ ਜੋ ਵੀ ਉਹਨਾਂ ਨੂੰ MLA ਬਣੇ ਨੇ ਜਾਂ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਉਹਨਾਂ ਨੂੰ MLA ਬਤੌਰ MP ticket ਦਿੱਤੀ ਸੀ, ਉਹ ਕਾਂਗਰਸ ਪਾਰਟੀ ਨੇ ਦਿੱਤੀ ਸੀ। ਜਦੋਂ ਇਸ ਵੇਲੇ ਇੱਕ ਪ੍ਰਦੇਸ਼ ਦੇ ਵਿੱਚ ਚਰਚਾ ਹੋਵੇ ਕਿ ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਹੈ ਉਹਦੇ ਨਾਲ ਲੋਹਾ ਲੈਣ ਵਾਲਾ ਇੱਕ ਸਾਡਾ ਜਿਹੜਾ ਜਰਨੈਲ ਹੈ ਸੁਖਪਾਲ ਖਹਿਰਾ, ਕਿ ਉਹਨੂੰ ਭਲਾ ਪਾਰਟੀ ਮੁੱਖ ਮੰਤਰੀ ਦੇ ਹਲਕੇ 'ਚ ਉਤਾਰਦੀ ਹੈ ਕਿ ਨਹੀਂ ਉਤਾਰਦੀ। ਇਹ ਚਰਚਾ ਸਮੁੱਚੇ ਮੀਡੀਆ 'ਤੇ ਸੀ, ਸਮੁੱਚੇ ਬੁੱਧੀਜੀਵੀਆਂ 'ਤੇ ਸੀ, ਸਮੁੱਚੇ ਪੰਜਾਬ ਦੀ ਚਿੰਤਾ ਕਰਨ ਵਾਲੇ ਲੋਕਾਂ ਦੇ ਮਨ 'ਚ ਸੀ। ਸੋ ਪਾਰਟੀ ਨੇ ਉਸ ਨਬਜ਼ ਨੂੰ ਢਟੋਲਦਿਆਂ ਹੋਇਆਂ ਉਹਨਾਂ ਨੂੰ ਉੱਥੇ ਭੇਜਿਆ। ਸੋ ਮੇਰਾ ਮੰਨਣਾ ਸੀ ਕਿ ਗੋਲਡੀ ਜੀ ਨੂੰ ਧਿਆਨ 'ਚ ਰੱਖਦੇ ਹੋਏ ਕਿ ਕਾਂਗਰਸ ਪਾਰਟੀ ਨੇ ਮੌਕਾ ਦਿੱਤਾ ਕਿ ਉਹਨਾਂ ਨੇ MLA ਬਣੇ, ਉਹਦੀ ਲੜਾਈ ਲੜੀ, ਔਰ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਪਾਰਟੀ ਸਭ ਤੋਂ ਉੱਪਰ ਹੁੰਦੀ ਹੈ, ਆਦਮੀ ਜਿਹੜਾ ਆ ਉਹ ਨੀਵਾਂ ਹੁੰਦਾ ਹੈ।
ਓਮ ਪ੍ਰਕਾਸ਼ ਸੋਨੀ ਜੀ ਤੁਹਾਨੂੰ ਜੁਆਇਨ ਕੀਤੇ ਨੇ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਸੀ ਗੱਲਬਾਤ ਕਿ ਸ਼ਾਇਦ ਉਹ ਨਾਰਾਜ਼ ਨੇ, ਤੇ ਕੀ ਕਹਿਣਾ ਚਾਹੋਗੇ?
ਕਦੀ ਵੀ ਨਾਰਾਜ਼ ਨਹੀਂ ਹੋ ਸਕਦੇ। ਕਦੀ ਜਿਨ੍ਹਾਂ ਨੇ ਆਪ ਰਾਜਨੀਤੀ 'ਚ ਲੈ ਕੇ ਆਏ ਉਹਨਾਂ ਨੂੰ ਨਾਰਾਜ਼ ਹੋ ਸਕਦੇ ਆ, ਕਦੀ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਦੇਖੋ, ਕਈ ਵਾਰ ਸੀਨੀਅਰ ਲੀਡਰ ਹੁੰਦੇ, ਛੋਟੀਆਂ ਮਤਲਬ ਜਿਹੜੇ ਪ੍ਰੋਗਰਾਮ ਹੁੰਦੇ ਉਹ ਅਸੀਂ ਸਾਰੇ ਅਟੈਂਡ ਕਰ ਲੈਂਦੇ ਹਾਂ, ਔਰ ਉਹ ਕਈ ਵਾਰ ਬਾਹਰ ਵੀ ਨੇ, ਕੋਈ ਸਿਹਤ ਵੀ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਮਤਲਬ ਸਾਜ਼ਕ ਨਹੀਂ ਗੀ। ਇਸ ਕਰਕੇ ਉਹ ਹਮੇਸ਼ਾ ਹੀ ਤੁਸੀਂ ਦੇਖੋ ਡੇ 1 ਤੋਂ ਜਿੱਦਣ ਮੈਂ ਆਇਆ ਉਦੋਂ ਵੀ ਸੋਨੀ ਸਾਹਿਬ ਉਹਨਾਂ ਦੇ ਪਰਿਵਾਰ ਸਾਰਾ ਰਿਸੀਵ ਕਰਨ ਸੀ। ਉਸ ਤੋਂ ਬਾਅਦ ਵੀ ਅਸੀਂ ਜਿੱਥੇ ਜਿੱਥੇ ਵੀ ਗਏ ਹਾਂ ਉਹ ਨਾਲ ਗਏ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ। ਕਾਂਗਰਸ ਪਾਰਟੀ ਦੀ ਦੇਖੋ ਵੱਡੀ ਜ਼ਿੰਮੇਵਾਰੀ ਆ ਇਸ ਵੇਲੇ ਤਾਨਾਸ਼ਾਹ ਨਾਲ ਲੜਾਈ ਲੜਨ ਦੀ। ਦੇਸ਼ ਤੋਂ ਪਹਿਲੋਂ ਵੀ ਜਦੋਂ ਆਜ਼ਾਦ ਕਰਾਇਆ ਸੀ ਦੇਸ਼, ਉਹ ਵੀ ਇਹਨਾਂ ਇੱਕ ਤਾਕਤਾਂ ਸੀ ਜਿਨ੍ਹਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਅਸੀਂ ਸੰਵਿਧਾਨ ਆਜ਼ਾਦ ਕਰਾਉਣਾ ਆ ਉਹਨਾਂ ਤਾਕਤਾਂ ਤੋਂ ਜਿਨ੍ਹਾਂ ਨੇ ਸੰਵਿਧਾਨ ਦੇ ਅਧਿਕਾਰਾਂ ਨੂੰ ਜਕੜ ਲਿਆ ਆ। ਉਹਨਾਂ ਨੇ ਬਹੁਤ ਸਰਕਾਰਾਂ ਜਿਹੜੀਆਂ ਨੇ ਸਾਡੀਆਂ ਤੋੜਤੀਆਂ ਨੇ, ਜਿਹੜੀਆਂ ਲੋਕਤੰਤਰ ਤਰੀਕੇ ਦੇ ਨਾਲ ਚੁਣੀਆਂ ਸੀ। ਬਹੁਤ ਉਹਨਾਂ ਨੇ ਜਿਹੜੇ ਕਨਸਟੀਟਿਊਸ਼ਨ ਸਾਡੇ ਰਾਈਟ ਸੀ ਉਹ ਦਬਾ ਕੇ ਰੱਖ ਦਿੱਤੇ ਆ। ਉਹਨਾਂ ਨੇ ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨ ਪਾਲਿਕਾ ਨੂੰ ਬੁਰੀ ਤਰ੍ਹਾਂ ਦਬਾਇਆ ਆ। ਸੋ ਉਹਨਾਂ ਨੂੰ ਆਜ਼ਾਦ ਕਰਾਉਣ ਦੀ ਲੜਾਈ ਆ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਉਹ ਥਾਟ ਦੇ ਨਾਲ ਜੁੜਿਆ ਹੋਇਆ, ਉਹ ਵਿਚਾਰਧਾਰਾ ਨਾਲ ਜੁੜਿਆ ਹੋਇਆ। ਕਾਂਗਰਸ ਪਾਰਟੀ ਦੀ ਲੜਾਈ ਜਿਹੜੀ ਆ ਤੁਹਾਨੂੰ ਗਲੀ ਤੋਂ ਲੈ ਕੇ ਉੱਪਰਲੇ ਸਫਾਂ ਤੱਕ ਲੜਦਾ ਦਿਖੇਗਾ।